ਕਾਤੋਂ ਹੰਝੂਆਂ ਨਾਲ ਮੁੱਖ ਰਹੀਆਂ ਧੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਲੱਗੀ ਵਾਲਿਆਂ ਦੀ ਕਦੇ ਲੱਗਦੀ ਨਾ ਅੱਖ ਨੀ, ਤੂੰ ਕਿਹਦੇ ਆਸਰੇ ਭਰੋਸਾ ਬੈਠੀ ਰੱਖ ਨੀ। ਕਾਤੋਂ ਨੀਂਦ ਵਿੱਚ ਹੀ ਨੀ ਗਈ ਸਾਂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਸੱਚੀਆਂ ਪ੍ਰੀਤਾਂ ਜਿੰਨਾ ਸੱਚੀਆਂ ਪ੍ਰੀਤਾਂ ਸੀ ਤੂੰ ਪੁੰਨੂ ਨਾਲ ਪਾਈਆਂ ਨੀ, ਫੇਰ ਕਾਤੋਂ ਕਰ ਬੈਠੀ ਲਾਪਰਵਾਹੀਆਂ ਨੀ। ਅੱਖ ਖੁੱਲੀ ਤੇ ਦਿਸੇ ਨਾ ਫੇਰ ਦੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਸੁੱਤੀ ਪਈ ਨੇ ਸੱਸੀਏ ਤੂੰ ਪਾਸਾ ਕਿਉਂ ਮੋੜਿਆ, ਉਮਰਾਂ ਦੇ ਲਈ ਪੁੰਨੂ ਯਾਰ ਤੂੰ ਵਿਛੋੜਿਆ। ਹੁਣ ਵੇਖਦੀ ਆਂ ਛੇਜ ਟੋ ਟੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਗਲ ਵਾਲੀ ਗਾਨੀ ਦਾ ਤੂੰ ਮਣਕਾ ਗਵਾ ਲਿਆ, ਮਾਰੂ ਥਲਾਂ ਵਿੱਚ ਤੈਨੂੰ ਲੱਭਣਾ ਨੀ ਭਾਲਿਆ। ਗੀਤ ਲਿਖੂ ਤੇਰਾ ਰੌਣਕੀ ਪਰੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ। ਨਾ ਖੜਦੇ ਬਲੋਚ ਪੁੰਨੂ ਖੋ ਸੱਸੀਏ ਨੀ ਉਦੋਂ ਜਾਗਦੀ ਰਹਿੰਦੀ ਜੇ।
ਪੂਰੇ ਗਾਣੇ ਸੁਣਨ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰੋ। ਨਿਊ ਗਾਣੇ ਪੰਜਾਬੀ।